ਹੈਲੋ ਦੋਸਤੋ, ਪੰਜਾਬ ਦੇ ਵਿੱਚ ਨਵੀਂ ਵੈਕੈਂਸੀ ਜੋ ਆਊਟ ਹੋ ਚੁੱਕੀ ਹੈ, ਜੋ ਪੰਜਾਬ WAQF ਬੋਰਡ ਦੀਆਂ 54 ਵੈਕੈਂਸੀਆਂ ਆਊਟ ਹੋਈਆਂ ਹਨ, ਜਿਸ ਵਿੱਚ ਅੱਜ ਆਪਾਂ ਇਸ ਦੀ ਡਿਟੇਲ ਨੂੰ ਸਮਝਾਂਗੇ। ਤਾਂ ਇਹ ਵੀਡੀਓ ਆਪਾਂ ਦੋ ਭਾਗਾਂ ਦੇ ਵਿੱਚ ਬਣਾਵਾਂਗੇ। ਇਸ ਵਿੱਚ ਟੀਚਰਸ ਜੋਬ ਦੀ ਡਿਟੇਲ ਅਲੱਗ ਵੀਡੀਓ ਹੋਵੇਗੀ ਤੇ ਨਾਨ ਟੀਚਿੰਗ ਦੀ ਅਲੱਗ ਹੋਵੇਗੀ, ਨਹੀਂ ਤਾਂ ਵੀਡੀਓ ਜ਼ਿਆਦਾ ਲੰਮੀ ਹੋ ਜਾਏਗੀ। ਇਸ ਲਈ ਆਪਾਂ ਇਹ ਦੋ ਭਾਗਾਂ ਦੇ ਵਿੱਚ ਬਣਾਵਾਂਗੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਇਹਦੇ ਵਿੱਚ ਆਪਾਂ ਗੱਲ ਕਰਾਂਗੇ ਸਿਲੇਬਸ ਕੀ ਰਹੇਗਾ, ਪੈਟਰਨ ਕੀ ਰਹੇਗਾ, ਜੋਬ ਕਿਵੇਂ ਲੱਗ ਸਕਦੇ ਹਨ ਤੇ ਕਿਹੜੇ ਕਿਹੜੇ ਜੋ ਹੈ ਲੋਕ ਇਹ ਪੋਸਟ ਨੂੰ ਭਰ ਸਕਦੇ ਹਨ। ਪੋਸਟਾਂ ਹਰੇਕ ਵਿੱਚ ਥੋੜ੍ਹੀਆਂ ਥੋੜ੍ਹੀਆਂ ਹਨ, ਪਰ ਯਾਰ ਹੈ ਤਾਂ ਹੈ ਨਾ, ਜ਼ਿਆਦਾ ਨਹੀਂ ਤਾਂ ਥੋੜ੍ਹੀਆਂ ਹੀ ਸਹੀ। ਤਾਂ ਇਸ ਵਿੱਚ ਇੱਕ ਗੱਲ ਯਾਦ ਜ਼ਰੂਰ ਰੱਖਿਓ ਵੀ ਪੋਸਟ ਭਰਨ ਤੋਂ ਪਹਿਲਾਂ ਤੋਂ ਇਹ ਤੁਹਾਡਾ ਪੀਐਸ ਟੈਟ ਜੋ ਹੈ ਕੁਆਲੀਫਾਈ ਮੰਗਿਆ ਗਿਆ ਹੈ। ਆਪਾਂ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਪੋਸਟਾਂ ਹਨ। ਇਹ ਨੰਬਰ 1 ਦੇ ਵਿੱਚ ਆਉਂਦੀ ਹੈ ਐਨਟੀਟੀ। ਐਨਟੀਟੀ ਦੀਆਂ 7 ਪੋਸਟਾਂ ਹਨ ਤੇ ਇਹ ਤੁਸੀਂ ਦੇਖ ਸਕਦੇ ਹੋ। Location of vacancy Islamic Senior Secondary School Malerkotla ਦੇ ਵਿੱਚ 3, ਇਸਲਾਮਿਕ ਹਾਈ ਸਕੂਲ ਰੋਹੀਆ ਮਲੇਰਕੋਟਲਾ 1 ਤੇ ਇਸਲਾਮਿਕ ਪਬਲਿਕ ਸਕੂਲ ਦੇ ਵਿੱਚ ਜੋ ਹੈ ਲੁਧਿਆਣਾ ਦੇ ਵਿੱਚ 3 ਪੋਸਟਾਂ। ਟੋਟਲ 7 ਐਨਟੀਟੀ ਦੀਆਂ ਪੋਸਟਾਂ ਹਨ, ਜਿਹਦੇ ਵਿੱਚ ਫਸਟ ਕਲਾਸ ਡਿਪਲੋਮਾ ਜੋ ਐਲੀਜੀਬਿਲਟੀ ਕ੍ਰਾਈਟੇਰੀਆ ਹੈ ਐਲੀਮੈਂਟਰੀ ਐਜੂਕੇਸ਼ਨ ਦਾ ਤੇ ਪਲੱਸ ਪੀਐਸ ਟੈਟ ਫਸਟ ਜੋ ਪੇਪਰ ਹੁੰਦਾ, ਉਹ ਆਪਣਾ ਜੋ ਹੈ ਉਹਨਾਂ ਨੇ ਕੁਆਲੀਫਾਈ ਮੰਗਿਆ ਹੈ। ਉਸ ਤੋਂ ਬਾਅਦ ਜੋ ਸੈਕਿੰਡ ਪੋਸਟ ਆਉਂਦੀ ਹੈ, ਉਹ ਹੈ ਪ੍ਰਾਇਮਰੀ ਟੀਚਰ। ਪ੍ਰਾਇਮਰੀ ਟੀਚਰ ਦੀਆਂ ਜੋਬ ਦੇ ਟੋਟਲ 10 ਪੋਸਟਾਂ ਹਨ। ਲੋਕੇਸ਼ਨ ਮਲੇਰਕੋਟਲਾ ਦੇ ਵਿੱਚ ਇੱਕ ਆ, ਮਲੇਰਕੋਟਲਾ ਇਸਲਾਮਿਕ ਗਰਲ ਸਕੂਲ ਦੇ ਵਿੱਚ ਚਾਰ ਆ। ਉਸ ਤੋਂ ਬਾਅਦ ਲੁਧਿਆਣਾ ਇਸਲਾਮਿਕ ਪਬਲਿਕ ਸਕੂਲ ਦੇ ਵਿੱਚ ਦੋ ਆ, ਬੰਜੋਲੀ ਖੁਰਦ ਦੇ ਵਿੱਚ ਇਸਲਾਮਿਕ ਸਕੂਲ ਦੇ ਵਿੱਚ ਦੋ ਆ, ਮੁਸਲਿਮ ਸੀਨੀਅਰ ਸਕੂਲ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਜੋ ਹੈ ਇੱਕ ਪੋਸਟ ਆ। ਇਸ ਦੇ ਵਿੱਚ ਵੀ ਉਹਨਾਂ ਨੇ ਸੇਮ ਹੀ ਪੀਐਸ ਟੈਟ ਐਲੀਜੀਬਿਲਟੀ ਤੇ ਐਲੀਮੈਂਟਰੀ ਐਜੂਕੇਸ਼ਨ ਜੋ ਸਰਟੀਫਿਕੇਟ ਤੁਹਾਡੇ ਕੋਲੇ ਜੋ ਹੋਣਾ ਚਾਹੀਦਾ ਹੈ। ਤੀਜੀ ਪੋਸਟ ਦੀ ਗੱਲ ਕਰਾਂ, PG, sorry, TGT। TGT ਇਹ ਸੈਕੰਡਰੀ ਟੀਚਰ ਬਣਨ ਲਈ ਹੁੰਦੀ ਹੈ। ਇਸ ਦੇ ਵਿੱਚ ਇੰਗਲਿਸ਼ ਸਬਜੈਕਟ ਦੀਆਂ ਜੋ ਤਿੰਨ ਪੋਸਟਾਂ ਹਨ, ਇਸਲਾਮਿਕ ਗਰਲ ਸਕੂਲ ਵਿੱਚ ਦੀ ਤੇ ਨੰਬਰ 2 ਮੁਸਲਿਮ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਤੇ ਤੀਜੀ ਹੈਗੀ ਆ ਇਸਲਾਮਿਕ ਹਾਈ ਸਕੂਲ ਰਹੌੜੀਆ ਦੇ ਵਿੱਚ। ਇਸ ਦੇ ਵਿੱਚ ਉਹਨਾਂ ਨੇ ਬੀਐਡ ਪਲੱਸ ਪੀਐਸ ਟੈਟ, ਜੋ ਦੂਸਰੇ ਨੰਬਰ ਦਾ ਪੇਪਰ ਹੁੰਦਾ, ਪੀਐਸ ਟੈਟ ਸੈਕੰਡ ਪੇਪਰ, ਉਹ ਕੁਆਲੀਫਾਈ ਮੰਗਿਆ ਹੈ। ਉਸ ਤੋਂ ਬਾਅਦ ਸਾਇੰਸ ਟੀਚਰ ਆ ਗਈ ਟੀਜੀਟੀ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ, ਨੰਬਰ 2 ਪੋਸਟਾਂ ਹਨ, ਇਸਲਾਮਿਕ ਮਲੇਰਕੋਟਲਾ ਤੇ ਮੁਸਲਿਮ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੇ ਵਿੱਚ ਇੱਕ ਇੱਕ ਪੋਸਟ। ਇਸ ਦੇ ਵਿੱਚ ਸੇਮ ਹੀ ਜੋ ਹੈ ਐਲੀਜੀਬਿਲਟੀ ਮੰਗੀ ਹੈ। ਮੈਥ ਦੇ ਤਿੰਨ ਟੀਚਰ ਹੋ ਗਏ, ਜੋ ਤਿੰਨ ਪੋਸਟਾਂ ਹਨ, ਇਸਲਾਮਿਕ ਗਰਲ ਸਕੂਲ ਦੇ ਵਿੱਚ, ਇਸਲਾਮਿਕ ਹਾਈ ਸਕੂਲ ਰਹੌਰੀਆ ਦੇ ਵਿੱਚ ਤੇ ਮਲੇਰਕੋਟਲਾ ਦੇ ਵਿੱਚ ਇੱਕ, ਠੀਕ ਹੈ। ਤੇ ਉਸ ਤੋਂ ਬਾਅਦ ਜੋ ਆਪਾਂ ਨੈਕਸਟ ਗੱਲ ਕਰਾਂਗੇ, ਉਹ ਹੈ ਹਿੰਦੀ ਟੀਚਰ। ਹਿੰਦੀ ਦੇ ਤੁਸੀਂ ਦੇਖ ਸਕਦੇ ਹੋ, ਇਸਲਾਮਿਕ ਖੁਰਦ ਸਕੂਲ ਬਿੰਜੋਲੀ ਖੁਰਦ ਦੇ ਵਿੱਚ ਹੈ। ਇਸ ਦੇ ਵਿੱਚ ਵੀ ਕ੍ਰਾਈਟੇਰੀਆ ਤੁਸੀਂ ਇਹ ਪੰਜਾਬੀ, ਉਰਦੂ ਤੇ ਹਿੰਦੀ ਸੇਮ ਹੀ ਜੋ ਐਲੀਜੀਬਿਲਟੀ ਉਹਨਾਂ ਨੇ ਦੱਸੀ ਹੈ। ਉਰਦੂ ਦੀਆਂ ਚਾਰ ਪੋਸਟਾਂ ਹਨ, ਰਹੌਰੀਆ ਦੇ ਵਿੱਚ, ਮਲੇਰਕੋਟਲਾ ਦੇ ਵਿੱਚ ਇੱਕ ਆ, ਲੁਧਿਆਣਾ 'ਚ ਇੱਕ ਆ ਤੇ ਪਟਿਆਲਾ ਦੇ ਵਿੱਚ ਇੱਕ ਆ, ਠੀਕ ਹੈ। ਇਸ ਸਾਰੀਆਂ ਟੀਜੀਟੀ ਦੀਆਂ ਪੋਸਟਾਂ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਸੋਸ਼ਲ ਸਟੱਡੀ ਦੀ ਆਪਾਂ ਗੱਲ ਕਰਦੇ ਹਾਂ। ਇਹ ਲੁਧਿਆਣਾ ਇਸਲਾਮਿਕ ਪਬਲਿਕ ਹਾਈ ਸਕੂਲ ਦੇ ਵਿੱਚ ਇੱਕ ਪੋਸਟ ਹੈ। ਉਸ ਤੋਂ ਬਾਅਦ ਜੋ ਨੈਕਸਟ ਪੋਸਟ ਹੈ ਟੀਚਰਸ, ਇਸ ਦੇ ਵਿੱਚ ਦੀਨਿਆਤ ਜੋ ਸਬਜੈਕਟ ਹੈ ਜ਼ਰੂਰੀ ਹੈ ਜਿਸ ਵੀ ਬੰਦੇ ਨੇ ਪੋਸਟ ਅਪਲਾਈ ਕਰਨੀ ਹੈ। ਦੋ ਪੋਸਟਾਂ ਹਨ, ਇਸਲਾਮਿਕ ਹਾਈ ਸਕੂਲ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਆ, ਇਸਲਾਮਿਕ ਹਾਈ ਸਕੂਲ ਰਹੌਰੀਆ ਦੇ ਵਿੱਚ ਇੱਕ ਆ। ਇਸ ਦੇ ਵਿੱਚ ਹੈ applicant must possess first class certificate in Alim and Fazil। ਜਿਨ੍ਹਾਂ ਕੋਲੇ ਆਲਮ ਤੇ ਫੈਜ਼ਲ ਦੀ ਜੋ ਹੈ ਵੀ ਪਾਸ ਹਨ, ਉਹ ਇਸ ਪੋਸਟ ਨੂੰ ਭਰ ਸਕਦੇ ਹਨ। ਤੀਜੀ ਜੋ ਪੰਜਵੀਂ ਪੋਸਟ ਹੈ, ਕੰਪਿਊਟਰ ਨਾਲ ਰਿਲੇਟਡ ਇੱਕ ਪੋਸਟ ਹੈ ਲੁਧਿਆਣੇ ਦੇ ਵਿੱਚ, ਬੀਐਡ ਪਲੱਸ ਪੀਐਸਟੈਟ ਸੈਕੰਡ ਜੋ ਹੈ ਉਹ ਪਾਸ ਹੋਵੇ, ਕੁਆਲੀਫਾਈ ਹੋਵੇ। ਜੋ ਛੇਵੀਂ ਆ ਗਈ ਪੋਸਟ ਜੋ ਪੀਜੀਟੀ ਹਿਸਟਰੀ, ਪੀਜੀਟੀ ਹਿਸਟਰੀ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਵਿਦ ਹਿਸਟਰੀ ਨਾਲ ਇਹ ਪਾਸ ਹੋਣਾ ਚਾਹੀਦਾ ਬੰਦਾ ਤੇ ਇੱਕ ਪੋਸਟ ਹੈ ਰਹੌਰੀਆ ਦੇ ਵਿੱਚ। ਤਾਂ ਇਸ ਦੇ ਫਸਟ ਕਲਾਸ ਬੀਐਡ ਹੋਣੀ ਚਾਹੀਦੀ ਹੈ, ਮਤਲਬ 60% ਮਾਰਕਸ ਤੋਂ ਘੱਟ ਨਹੀਂ ਹੋਣੇ ਚਾਹੀਦੇ, ਪਲੱਸ ਪੀਐਸਟੈਟ ਸੈਕੰਡ ਜੋ ਕੁਆਲੀਫਾਈ ਹੋਣਾ ਚਾਹੀਦਾ। ਉਸ ਤੋਂ ਬਾਅਦ ਪੀਜੀਟੀ ਫਿਜ਼ੀਓਲੋਜੀ ਆ ਗਈ, ਇਸਲਾਮਿਕ ਰਹੌਰੀਆ ਦੇ ਵਿੱਚ ਇੱਕ ਹੀ ਪੋਸਟ ਹੈ, ਸੇਮ ਹੀ ਇਸ ਦੇ ਵਿੱਚ ਬੀਐਡ ਪਲੱਸ ਪੀਐਸਟੈਟ। ਉਸ ਤੋਂ ਬਾਅਦ ਫਿਜ਼ੀਕਲ ਐਜੂਕੇਸ਼ਨ ਆ ਗਈ, ਪੰਜ ਪੋਸਟਾਂ, ਮੁਸਲਿਮ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਤੇ ਉਸ ਤੋਂ ਬਾਅਦ Islamic girl senior secondary school ਦੇ ਵਿੱਚ, ਇਹਦੇ ਵਿੱਚ ਜੋ ਫੀਮੇਲ ਅਪਲਾਈ ਕਰ ਸਕਦੀਆਂ ਹਨ, ਮੇਲ ਨਹੀਂ ਅਪਲਾਈ ਕਰ ਸਕਦਾ। ਉਸ ਤੋਂ ਬਾਅਦ ਬਾਬਾ ਫਰੀਦ ਇਸਲਾਮਿਕ ਪਬਲਿਕ ਹਾਈ ਸਕੂਲ ਪਟਿਆਲਾ ਦੇ ਵਿੱਚ ਇੱਕ, ਚੌਥੇ ਨੰਬਰ ਤੇ ਇਸਲਾਮਿਕ ਹਾਈ ਸਕੂਲ ਰਹੌਰੀਆ, ਪੰਜਵਾਂ ਇਸਲਾਮਿਕ ਹਾਈ ਸਕੂਲ। ਉਸ ਤੋਂ ਬਾਅਦ ਐਲੀਜੀਬਿਲਟੀ ਜੋ ਤੁਹਾਨੂੰ ਦੱਸੀ ਜਾਂਦੇ ਹਾਂ ਵੀ ਤੁਸੀਂ ਪੜ੍ਹ ਰਹੇ ਹੋ ਖੁਦ ਆਪ ਵੀ, BEd plus PSTET, BEd ਦੇ ਵਿੱਚ 60% ਘੱਟੋ ਘੱਟ ਮਾਰਕਸ ਹੋਣੇ ਚਾਹੀਦੇ ਹਨ। ਜੋ ਇਸਲਾਮਿਕ ਹਾਈ ਸਕੂਲ ਜੋ 5 ਨੰਬਰ ਹੈ, ਇਹ ਮੰਡੀ ਗੋਬਿੰਦਗੜ੍ਹ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਸੀ ਜੋ ਅੱਜ ਦੀ ਜੋ ਵੀਡੀਓ ਸੀ, ਇਹ ਸਿਰਫ ਟੀਚਿੰਗ ਲਾਈਨ ਦੇ ਨਾਲ ਸੰਬੰਧਿਤ ਜਿਨ੍ਹਾਂ ਨੇ ਅਪਲਾਈ ਕਰਨਾ ਹੈ ਉਹਨਾਂ ਦੇ ਲਈ ਹੈ, ਠੀਕ ਹੈ। ਤਾਂ ਇਸ ਦੇ ਵਿੱਚ ਜੋ ਆਪਾਂ ਪੇਪਰ ਦੀ ਗੱਲ ਕਰਾਂਗੇ ਤਾਂ ਜੋ ਪੇਪਰ ਹੈ, ਜੋ ਜੋ ਇਸ ਦੇ ਫਾਰਮ ਨੂੰ ਫਿਲ ਕਰ ਸਕਦੇ ਹਨ, ਉਸ ਦੇ ਲਈ ਜੋ ਮੈਂਡੇਟਰੀ ਕੁਆਲੀਫਿਕੇਸ਼ਨ ਹੈ ਵੀ ਕਿਹੜੇ ਬੱਚੇ ਫਾਰਮ ਫਿਲ ਕਰ ਸਕਦੇ ਹਨ, ਉਸ ਦੀ ਆਪਾਂ ਗੱਲ ਕਰੀਏ ਤਾਂ ਉਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਜਿਹੜੀ ਏਜ ਆ, ਏਜ ਦੀ ਗੱਲ ਕਰੀਏ 18 ਤੋਂ 37 ਸਾਲ ਜਿਹੜੀ ਏਜ ਹੋਣੀ ਚਾਹੀਦੀ ਹੈ। 1 ਸਪਟੈਂਬਰ 2024 ਤੋਂ ਜੋ ਉਸ ਦੀ ਉਮਰ, ਜੋ ਵੀ ਅਪਲਾਈ ਕਰੇਗਾ, 37 ਸਾਲ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਅੱਗੇ ਆਪਾਂ ਗੱਲ ਕਰੀਏ ਤਾਂ 5 year relaxation shall be given ਜੋ ਹੈ ਉਹ ਮਿਲੇਗਾ। ਮਤਲਬ ਇਸ ਦਾ ਮਤਲਬ ਇਹ ਹੈ, ਜੋ ਆਲਰੇਡੀ ਵਾਕਫ ਦੇ ਅੰਡਰ ਜੋਬ ਕਰ ਰਹੇ ਹਨ, ਉਹ 42 ਸਾਲ ਦੀ ਉਮਰ ਜੇ ਉਹਨਾਂ ਦੀ ਹੁੰਦੀ ਹੈ ਤਾਂ ਵੀ ਉਹ ਇਸ ਜੋ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਤਾਂ ਨੈਕਸਟ ਆਪਾਂ ਗੱਲ ਕਰਾਂਗੇ 3 year experience of teaching post। Teaching post ਲਈ 3 ਸਾਲ, 3 ਸਾਲ ਦਾ ਐਕਸਪੀਰੀਅੰਸ ਹੋਵੇ। ਦੀਨਿਆਤ ਜੋ ਸਬਜੈਕਟ ਹੈ ਉਹਦੇ ਲਈ 1 ਈਅਰ ਤੇ ਗਰੁੱਪ ਡੀ ਦੇ ਪੋਸਟਾਂ ਲਈ ਜੋ 1 ਈਅਰ ਦਾ ਐਕਸਪੀਰੀਅੰਸ ਜੋ ਉਹ ਹੋਣਾ ਲਾਜ਼ਮੀ ਹੈ। ਤਾਂ ਅੱਗੇ ਜੋ ਆਪਾਂ ਗੱਲ ਕਰਾਂ, ਪੰਜਾਬੀ 10ਵੀਂ ਕਲਾਸ ਦੇ ਵਿੱਚ ਜੋ ਵੀ ਇਸ ਪੋਸਟ ਨੂੰ ਅਪਲਾਈ ਕਰੇਗਾ, 10ਵੀਂ ਕਲਾਸ ਦੇ ਵਿੱਚ ਪੰਜਾਬੀ ਭਾਸ਼ਾ ਉਸਦੀ ਪਾਸ ਹੋਣੀ ਜ਼ਰੂਰੀ ਹੈ। ਪੰਜਾਬੀ ਭਾਸ਼ਾ ਨਾਲ 10ਵੀਂ ਕੀਤੀ ਹੋਣੀ ਚਾਹੀਦੀ ਹੈ ਤੇ ਪਾਸ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਤੁਹਾਡਾ ਲੈਂਗੁਏਜ ਦਾ ਜੋ ਪੰਜਾਬੀ ਲੈਂਗੁਏਜ ਦਾ ਟੈਸਟ ਵੀ ਹੋ ਸਕਦਾ ਹੈ।
ਤਾਂ ਅੱਗੇ ਆਪਾਂ ਗੱਲ ਸਿਲੈਕਸ਼ਨ ਕ੍ਰਾਈਟੇਰੀਆ ਤੇ ਇਹ ਜੋ ਇਸ ਦੇ ਵਿੱਚ ਸਟੇਜਸ ਹਨ, ਜਿਨ੍ਹਾਂ ਦੀ ਆਪਾਂ ਗੱਲ ਕਰਾਂਗੇ। ਸਿਲੈਕਸ਼ਨ ਕ੍ਰਾਈਟੇਰੀਆ ਮਤਲਬ ਸਟੇਜ 1 ਦੇ ਵਿੱਚ ਜੋ ਹੋਏਗਾ, 150 ਨੰਬਰ ਦਾ ਤੁਹਾਡਾ ਕੁਐਸਚਨਸ ਆਉਣਗੇ ਤੇ 50 ਨੰਬਰ ਦੇ, 150 ਨੰਬਰ ਦੇ ਜੋ ਕੁਐਸਚਨ ਹੋਣਗੇ ਨਾ, ਉਹ ਤੁਹਾਡੇ ਸਬਜੈਕਟ ਦੇ ਰਿਲੇਟਡ, ਜੋ ਤੁਸੀਂ ਸਬਜੈਕਟ ਪਹਿਲਾਂ ਆਪ ਖੁਦ ਪੜ੍ਹਿਆ ਹੈ, ਉਸ ਦੇ ਰਿਲੇਟਡ ਜੋ ਇਸ 150 ਨੰਬਰ ਦੇ ਵਿੱਚੋਂ ਦਾ ਨੰਬਰ ਦਾ ਪੇਪਰ ਆਏਗਾ। ਜਿਹੜੇ 50 ਨੰਬਰ ਬਾਕੀ ਰਹਿ ਗਏ ਹਨ, ਉਸ ਦੇ ਵਿੱਚ ਆ ਨੀਚੇ ਤੁਸੀਂ ਰੀਡ ਕਰ ਸਕਦੇ ਹੋ ਕੀ ਕੀ ਆਉਣਗੀਆਂ। 50 question shall be based on logical reasoning, mental ability, English, current affair, general knowledge including history। ਇਹ ਆ ਜੋ ਜਨਰਲ ਨੌਲੇਜ ਦੇ ਕੁਐਸਚਨ ਆਉਣਗੇ ਤੁਹਾਡੇ ਕੋਲ ਜੀਕੇ ਦੇ, ਉਹ ਹਿਸਟਰੀ ਨਾਲ ਇੰਕਲੂਡ ਹੋਣੀ ਜ਼ਰੂਰੀ ਹੈ। General science, geography and polity and economics। ਇਹ ਜੋ ਤੁਹਾਡਾ ਰਿਟਨ ਟੈਸਟ ਦੇ ਜੋ ਨੰਬਰ, 200 ਨੰਬਰ ਦਾ ਟੈਸਟ ਹੋਏਗਾ, ਉਸ ਦੇ ਵਿੱਚ ਇਹ ਚੀਜ਼ਾਂ ਜੋ ਤੁਹਾਨੂੰ ਦੱਸੀਆਂ ਇਹ ਆਉਣਗੀਆਂ। ਉਸ ਤੋਂ ਬਾਅਦ ਆਪਾਂ ਸਟੇਜ ਜੇ ਆਪਾਂ 2 ਦੀ ਗੱਲ ਕਰਦੇ ਹਾਂ, ਸਟੇਜ 2 ਦੇ ਵਿੱਚ 200 ਨੰਬਰ ਦੇ ਵਿੱਚੋਂ ਜਿੰਨੇ ਨੰਬਰ ਤੁਹਾਡੇ ਆਏ, ਉਸ ਦਾ 60% ਨਾਲ ਕੰਪੇਅਰ ਕੀਤਾ ਜਾਏਗਾ, ਠੀਕ ਹੈ। ਉਹਦਾ 60% ਨੰਬਰ ਟੋਟਲ ਮਾਰਕਸ ਵਿੱਚੋਂ, 200 ਦੇ ਵਿੱਚੋਂ ਜਿੰਨੇ 60% ਨੰਬਰ ਹੋਣਗੇ। ਤਾਂ ਜੋ ਸਟੇਜ ਸੈਕਿੰਡ ਦੇ ਵਿੱਚ ਕਲਾਸ ਦਾ ਡੈਮੋ ਤੁਹਾਨੂੰ ਦੇਣਾ ਪਵੇਗਾ, ਠੀਕ ਹੈ, ਉਹ ਵੀ 50 ਨੰਬਰ ਦਾ ਹੋਵੇਗਾ। ਇੰਟਰਵਿਊ ਹੋਵੇਗੀ ਤੁਹਾਡੀ 50 ਨੰਬਰ ਦੀ ਅਤੇ class demo 50 number and interview 50 number, okay। ਉਸ ਤੋਂ ਬਾਅਦ ਆ ਗਿਆ, ਤੁਸੀਂ ਦੇਖ ਸਕਦੇ ਹੋ, Group D direct interview shall be, ਵੀ ਸਿੱਧੇ ਇੰਟਰਵਿਊ ਲਈ ਸਿਲੈਕਟ ਹੋਣਗੇ। Waiting list candidate shall be prepared valid period 1 year। ਜੋ ਵੇਟਿੰਗ ਲਿਸਟ ਹੈ, ਜਿਹਦੇ ਵਿੱਚ ਤੁਸੀਂ ਮੰਨ ਲਓ ਤੁਹਾਡਾ ਸਿਲੈਕਸ਼ਨ ਨਹੀਂ ਵੀ ਹੁੰਦੀ, ਤੁਸੀਂ ਇੱਕ ਸਾਲ ਦੇ ਅੰਦਰ ਜੇ ਕੋਈ ਪਰਸਨ ਛੱਡ ਕੇ ਜਾਂਦਾ ਜੌਬ, ਤਾਂ ਤੁਹਾਡਾ ਵੇਟਿੰਗ ਲਿਸਟ ਦੇ ਵਿੱਚ ਅਗਰ ਨਾਂ ਹੈ, ਤਾਂ ਤੁਸੀਂ ਇਸ ਜੌਬ ਲਈ ਅਪਲਾਈ ਹੋ ਸਕਦੇ ਹੋ। ਇਹ ਜੌਬ ਹੈ ਜੋ ਤੁਹਾਨੂੰ ਮਿਲ ਸਕਦੀ ਹੈ, ਠੀਕ ਹੈ। ਤਾਂ ਜੋ ਤੁਹਾਡਾ ਸਿਲੈਕਸ਼ਨ ਹੋਵੇਗੀ ਨਾ, ਉਹ ਇਹ ਜੋ 200 ਨੰਬਰ ਦੇ ਪੇਪਰ 'ਚੋਂ 60% ਨੰਬਰ ਲੈਣ ਤੋਂ ਬਾਅਦ ਜੋ 50 ਨੰਬਰਾਂ ਦੀ ਇੰਟਰਵਿਊ ਤੇ 50 ਨੰਬਰਾਂ ਦਾ ਜੋ ਕਲਾਸ ਦਾ ਤੁਸੀਂ ਡੈਮੋ ਦਿਓਗੇ, ਉਹ ਵੀ ਵਿੱਚ ਜੋੜ ਕੇ ਜਿੰਨੇ ਨੰਬਰ ਤੁਸੀਂ ਪ੍ਰਾਪਤ ਕਰੋਗੇ, ਉਸ ਦੇ ਬੇਸ 'ਤੇ ਤੁਹਾਨੂੰ ਰਿਜ਼ਲਟ ਜੋ ਬਣੇਗਾ, ਉਸ ਦੇ ਬੇਸ 'ਤੇ ਜੌਬ ਮਿਲੇਗੀ, ਠੀਕ ਹੈ। ਉਸ ਤੋਂ ਅੱਗੇ ਆਪਾਂ ਜੇ ਗੱਲ ਕਰੀਏ ਸੈਲਰੀ, ਪ੍ਰੋਬੇਸ਼ਨ ਐਂਡ ਅਦਰ ਜੋ ਸਰਵਿਸ ਕੰਡੀਸ਼ਨਾਂ ਹਨ, ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਇਹਦੇ ਵਿੱਚ ਜੋ ਹੈ 2 ਸਾਲ ਦਾ ਪ੍ਰੋਬੇਸ਼ਨ ਟਾਈਮ, ਜਿਸ ਵਿੱਚ ਬੋਰਡ ਨੂੰ ਅਗਰ ਤੁਹਾਡੇ ਨਾਲ ਸੈਟੀਸਫੈਕਸ਼ਨ ਨਹੀਂ ਬੈਠਦੀ, ਤਾਂ ਉਹ ਤੁਹਾਨੂੰ 2 ਸਾਲਾਂ ਦੇ ਅੰਦਰ ਅੰਦਰ ਕੱਢ ਵੀ ਸਕਦੇ ਹਨ, ਠੀਕ ਹੈ। ਤਾਂ ਉਸ ਤੋਂ ਬਾਅਦ ਜੇ ਆਪਾਂ ਸੈਲਰੀ ਦੀ ਗੱਲ ਕਰੀਏ, ਤਾਂ ਜੋ ਸੈਲਰੀ ਹੈ ਉਹ ਟੀਚਰ ਦੀ 15,500, ਲੈਕਚਰਰ ਦੀ 16,500 ਅਤੇ ਗਰੁੱਪ ਡੀ ਦੀ ਜੋ ਲੇਬਰ ਡਿਪਾਰਟਮੈਂਟ ਵੱਲੋਂ ਫਿਕਸ ਹੈ, ਉਹ ਤੁਹਾਨੂੰ ਜੋ ਸੈਲਰੀ ਮਿਲੇਗੀ। ਨੋਟ, ਉਸ ਤੋਂ ਬਾਅਦ ਜੋ ਨੋਟ ਕੰਪਲਸਰੀ ਹੈ, ਨੋ ਟੀਏ, ਨੋ ਡੀਏ ਜੋ ਹੈ ਤੁਹਾਨੂੰ ਇਹ ਨਹੀਂ ਮਿਲੇਗਾ। ਤੇ ਪ੍ਰੋਬੇਸ਼ਨ ਪੂਰਾ ਹੋਣ ਤੇ ਇੰਕਰੀਮੈਂਟ ਦਾ 5% ਮਿਲੂਗਾ ਹਰ ਸਾਲ। ਇਹ ਸਿਰਫ ਟੀਚਰਾਂ ਲਈ ਹੈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਕੇ, ਜੌਬ ਛੱਡਣ ਤੋਂ ਪਹਿਲਾਂ ਤੁਹਾਨੂੰ ਜੋ ਹੈ ਇੱਕ ਮਹੀਨਾ ਪਹਿਲਾਂ ਦੱਸਣਾ ਪਵੇਗਾ, ਠੀਕ ਹੈ। ਤਾਂ ਇਹ ਜੋ ਅੱਗੇ ਤੁਹਾਨੂੰ ਦੱਸ ਰਹੇ ਹਾਂ, ਇਸ ਦੀ ਜੋ ਵੈਬਸਾਈਟ ਹੈ ਇਹ waqf.punjab.government.in, ਇਸ 'ਤੇ ਜਾ ਕੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੇ ਜੋ ਇਸ ਦੀ ਫਾਰਮ ਐਗਜ਼ਾਮੀਨੇਸ਼ਨ ਫੀ ਹੋਏਗੀ ਅਪਲਾਈ ਕਰਨ ਦੀ, ਉਹ ਟੀਚਰਸ ਲਈ 700 ਰੁਪਏ ਹੋਏਗੀ ਠੀਕ ਹੈ। ਟੀਚਰਸ ਲਈ ਹੋਏਗੀ 700 ਰੁਪਇਆ ਆ ਦੇਖ, ਨਾਨ ਰਿਫੰਡੇਬਲ ਹੋਏਗੀ। ਤੇ ਜੋ ਨਾਨ ਟੀਚਿੰਗ ਹੋਣਗੇ, ਜਿਹਦੇ ਵਿੱਚ ਪੀਅਨ, ਸਵੀਪਰ ਐਟਸੈਟਰਾ ਹੋਣਗੇ ਸਾਰੇ, ਉਹਨਾਂ ਦੀ 500 ਹੋਵੇਗੀ, ਇਹ ਵੀ ਨਾਨ ਰਿਫੰਡੇਬਲ ਹੋਵੇਗੀ। ਤਾਂ ਜੋ ਇਸ ਦੀ ਲਾਸਟ ਡੇਟ ਹੋਏਗੀ 30 ਸਪਟੈਂਬਰ 2024 ਹੋਏਗੀ। ਤਾਂ ਇੱਕ ਗੱਲ ਤੁਹਾਡੇ ਨਾਲ ਹੋਰ ਲਾਸਟ ਤੇ ਕਲੀਅਰ ਕਰਦਾ, ਜੋ 150 ਨੰਬਰ ਦਾ ਜੋ ਪੇਪਰ ਤੁਹਾਡੇ ਤੋਂ ਲਿਆ ਜਾਵੇਗਾ, ਉਸ ਦੇ ਵਿੱਚ ਜੋ ਸਿਲੇਬਸ ਉਹ ਮਾਸਟਰ ਕੇਡਰ ਵਾਲਾ ਹੀ ਹੋਵੇਗਾ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਨਾਨ ਟੀਚਿੰਗ ਦੇ ਲਈ ਜੋ ਤੁਸੀਂ ਆਪਾਂ।